ਵਿੱਚ ਮਨਾਇਆ ਜਾ ਰਿਹਾ ਹੈ ਤੀਜ ਦਾ ਤਿਉਹਾਰ। ਤਸਵੀਰ ਦੇਖ ਲਵੋ ਕਿ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ, ਬੋਲੀਆਂ ਪੈ ਰਹੀਆਂ ਨੇ ਔਰ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਦਾ ਉਪਰਾਲਾ ਕੀਤਾ ਜਾ ਰਿਹਾ। ਬੋਲੀਆਂ ਵੀ ਜ਼ਰੂਰ ਸੁਣ ਲਾਂਗੇ।
ਨੀ ਤੂੰ ਮੱਚੇ ਕੁੜੀਏ, ਨੀ ਤੂੰ।
ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਕੁੜੀਏ, ਅੱਗ ਦੇ ਭੰਬੂਕੇ ਵਾਂਗੂ ਮੱਚ ਕੁੜੀਏ, ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਕੁੜੀਏ।
ਗਿੱਧਾ ਪੈ ਰਿਹਾ ਹੈ, ਭੰਗੜਾ ਪੈ ਰਿਹਾ ਹੈ, ਲਗਾਤਾਰ ਤੀਜ ਦਾ ਤਿਉਹਾਰ ਚੱਲਦਾ ਪਿਆ ਹੈ ਔਰ ਇਹ ਤੀਜ ਦਾ ਤਿਉਹਾਰ ਜ਼ਰੂਰ ਬੋਲੀਆਂ ਵੀ ਸੁਣਾਵਾਂਗੇ ਤੁਹਾਨੂੰ। ਜ਼ਰੂਰ ਗੱਲਬਾਤ ਵੀ ਕਰ ਲਾਂਗੇ, ਨਾਲ ਨਾਲ ਬੋਲੀਆਂ ਵੀ ਚੱਲਦੀਆਂ ਰਹਿਣਗੀਆਂ ਔਰ ਨਾਲ ਨਾਲ ਗੱਲਬਾਤ ਵੀ ਕਰ ਲਾਂ। ਕੀ ਨਾਮ ਹੈ ਜੀ?
ਸਿਮਰਤ।
ਸਿਮਰਤ, ਅੱਜ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਤੀਜ ਦਾ ਤਿਉਹਾਰ?
ਬਹੁਤ ਵਧੀਆ ਲੱਗਦਾ ਪਿਆ, ਫੁੱਲ ਇੰਜੋਏ ਕਰ ਰਹੀਆਂ ਕੁੜੀਆਂ ਸਾਡੀਆਂ, ਬਹੁਤ ਵਧੀਆ ਲੱਗਦਾ ਪਿਆ।
ਬਹੁਤ ਵਧੀਆ ਲੱਗਦਾ ਪਿਆ, ਕਹਿੰਦੇ ਕਿ ਫੁੱਲ ਇੰਜੋਏ ਕਰਦੀਆਂ ਪਈਆਂ। ਕੀ ਨਾਮ ਹੈ ਜੀ?
ਸਰ, ਪ੍ਰਿਯੰਕਾ।
ਪ੍ਰਿਯੰਕਾ, ਕਿਸ ਤਰ੍ਹਾਂ ਦਾ ਲੱਗਦਾ ਪਿਆ ਤੀਜ ਦਾ ਤਿਉਹਾਰ ਅੱਜ ਪੁਰਾਣੀਆਂ ਸਹੇਲੀਆਂ ਨੂੰ ਮਿਲ ਕੇ?
ਸਰ ਜੀ, ਬਹੁਤ ਹੀ ਇੰਜੋਏ ਕਰ ਰਹੇ ਹਾਂ, ਬਹੁਤ ਹੀ ਵਧੀਆ ਲੱਗ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਸਭ ਕਿੱਦਾਂ ਖੁਸ਼ ਨੇ ਸਾਰੇ, ਤੁਸੀਂ ਦੇਖ ਹੀ ਰਹੇ ਹੋ ਸਭ ਕੁਝ।
ਕਿੱਦਾਂ ਮਨਾਇਆ ਫਿਰ, ਕੀ ਕੀ ਕੀਤਾ ਗਿਆ?
ਸਰ, ਇਹਦੇ ਵਿੱਚ ਆਪਾਂ ਛੋਟੇ ਛੋਟੇ ਬੱਚਿਆਂ ਦੇ ਵੀ ਪਰਫਾਰਮੈਂਸ ਕਰਵਾਏ ਨੇ ਤੇ ਗਿੱਧਾ ਵੀ ਕਰਵਾਇਆ ਆ। ਪੰਜਾਬੀ ਲੋਕ ਸੱਭਿਆਚਾਰ ਨੂੰ ਧਿਆਨ ਵਿੱਚ ਰੱਖ ਕੇ ਪੰਜਾਬੀ ਗਾਣਿਆਂ ਦੇ ਵਿੱਚ ਕੁੜੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਫਿਰ ਡਰੈਸ ਅਪ ਵੀ ਸਾਰਾ ਪੰਜਾਬੀ ਰੱਖਿਆ?
ਹਾਂਜੀ ਸਰ, ਪੂਰਾ ਡਰੈਸ ਅਪ ਜਿਹੜਾ ਪੰਜਾਬੀ ਲੁੱਕ ਹੀ ਆਪਾਂ ਜਿਹੜੀ ਅੱਗੇ ਲੈ ਕੇ ਆਏ ਆ।
ਜਿਸ ਤਰ੍ਹਾਂ ਹੀ ਵੇਖਿਆ ਗਿਆ, ਛੋਟੀਆਂ ਛੋਟੀਆਂ ਕੁੜੀਆਂ ਨੇ ਟਿੱਕੇ ਹੀ ਬੜੇ ਬੜੇ ਪਿਆਰੇ ਲਾਏ।
ਹਾਂਜੀ ਸਰ, ਇਹ ਇਹਨਾਂ ਨੂੰ ਮਤਲਬ ਬੋਲਿਆ ਗਿਆ ਸੀ ਕਿ ਪੰਜਾਬੀ ਕਲਚਰ ਵਿੱਚ, ਪੰਜਾਬ ਦੇ ਵਿੱਚ ਟਿੱਕਾ ਜਿਹੜਾ ਆ ਇਹ ਮੇਨ ਆ, ਤੁਸੀਂ ਪਲੀਜ਼ ਸਾਰਿਆਂ ਨੇ ਟਿੱਕੇ ਜਿਹੜੇ ਲਾ ਕੇ ਆਉਣੇ ਆ ਪੰਜਾਬ।
ਹਾਂ, ਤੇ ਪਰਾਂਦੇ ਫਿਰ ਸਪੈਸ਼ਲ ਆਏ ਕਿ ਜਾਂ ਘਰੋਂ ਆਪਣੀ ਮਾਂ ਦੇ ਜਾਂ ਦਾਦੀ ਦੇ ਜਾਂ ਭੂਆ ਦੇ ਕੱਢੇ?
ਪਰਾਂਦੇ ਦੇਖੋ ਮੰਗਵਾਏ ਵੀ ਆ ਤੇ ਪੁਰਾਣੇ ਵੀ ਆ।
ਇਹ ਪਰਾਂਦੇ ਤੇ ਕੋਈ ਬੋਲੀ ਆਉਂਦੀ ਜਿਹੜੀ ਸ਼ੀਸ਼ਿਆਂ ਵਾਲਾ ਪਰਾਂਦਾ ਪਾਇਆ ਦਾ?
ਬਿਲਕੁਲ, ਪਰਾਂਦਾ ਪੰਜਾਬਣ ਦਾ ਇੱਕ ਜਿਹੜਾ ਕਿਹਾ ਜਾਵੇ ਕਿ ਹਾਂ, ਬੋਲੀ ਵੀ ਨਾਲ ਅਸੀਂ ਜ਼ਰੂਰ ਸੁਣਾਂਗੇ ਤੁਹਾਡੇ ਕੋਲ। ਹਾਂਜੀ।
ਸੌਣ ਮਹੀਨੇ ਮੀਂਹ ਪਿਆ ਪੈਂਦਾ, ਸੌਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਕਾ, ਗੋਡੇ ਗੋਡੇ ਕਾ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਛੜੇ ਨੂੰ ਚੜ੍ਹ ਗਿਆ ਚਾਅ, ਨੀ ਮੈਂ
ਤਿਉਹਾਰ ਸਾਉਣ ਦਾ ਔਰ ਤੀਆਂ ਦਾ ਤਿਉਹਾਰ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਪੁਰਾਣੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ ਨੇ, ਪੀਂਘਾਂ ਪਾਉਂਦੀਆਂ ਨੇ। ਬੇਸ਼ੱਕ ਪੀਂਘਾਂ ਦਾ ਜ਼ਮਾਨਾ ਤੇ ਚਲਾ ਗਿਆ, ਪਰ ਜੇ ਬੋਲੀਆਂ ਦੀ ਗੱਲ ਕੀਤੀ ਜਾਵੇ, ਅੱਜ ਵੀ ਪੈ ਰਹੀਆਂ ਨੇ। ਤੀਜ ਦਾ ਤਿਉਹਾਰ ਜਿਹੜਾ ਬੜਾ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸੋ ਖੁਸ਼ੀਆਂ ਦਾ ਮਤਲਬ ਹੀ ਢੋਲ ਹੈ, ਢੋਲ ਦੀ ਥਾਪ ਹੈ। ਇਹ ਤਿਉਹਾਰ ਜੋ ਹੈ ਬੜਾ ਹੀ ਚਾਵਾਂ ਦੇ ਨਾਲ ਮਨਾਇਆ ਜਾਂਦਾ। ਕੀ ਨਾਮ ਬੇਟਾ? ਤੁਸੀਂ ਕਿੱਦਾਂ ਮਨਾਇਆ ਤੀਜ ਦਾ ਤਿਉਹਾਰ?
ਬਹੁਤ ਵਧੀਆ।
ਅੱਜ ਤੀਜ ਦਾ ਤਿਉਹਾਰ ਕਿੱਦਾਂ ਮਨਾਇਆ?
ਬਹੁਤ ਵਧੀਆ ਮਨਾਇਆ ਗਿਆ ਹੈ।
ਕੀ ਕੀ ਕੀਤਾ?
ਭੰਗੜਾ ਵੀ ਪਾਇਆ, ਬੋਲੀਆਂ ਪਾਈਆਂ।
ਭੰਗੜਾ ਵੀ ਪਾਇਆ ਕਹਿੰਦੇ, ਬੋਲੀਆਂ ਵੀ ਪਾਈਆਂ। ਹਾਂ, ਔਰ ਇਹ ਤਿਉਹਾਰ ਜੋ ਹੈ ਤੀਜ ਦਾ ਬੜੀ ਖੁਸ਼ੀ ਨਾਲ ਮਨਾਇਆ ਜਾਂਦਾ ਹੈ। ਕੈਮਰਾਮੈਨ ਬੰਟੀ ਦੇ ਨਾਲ 7 ਸੀਜ਼ ਨਿਤਿਨ ਲੂਥਰਾ, 7 seas TV Australia.